ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਦਾ। ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਇਸ ਵਕਤ ਅਸੀਂ ਪਹੁੰਚੇ ਹਾਂ ਖਰੜ ਦੀ ਗਿਲਕੋ ਵੈਲੀ ਦੇ ਵਿੱਚ ਤੇ ਜਿੱਥੇ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਗਿਲਕੋ ਵੈਲਫੇਅਰ ਐਂਡ ਕਲਚਰਲ ਸੁਸਾਇਟੀ ਦੇ ਪ੍ਰਧਾਨ ਸਾਹਿਬ, ਜਨਰਲ ਸੈਕਟਰੀ ਔਰ ਅ, ਨੁਮਾਇੰਦੇ ਜਿਹੜੇ ਇਸ ਵਕਤ ਸਾਡੇ ਨਾਲ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਗਿਲਕੋ ਵੈਲੀ ਅ, ਦੇ ਵਿੱਚ ਇਸ ਵਕਤ ਜਿਹੜਾ ਅ, ਸੁੰਦਰਤਾ ਨੂੰ ਜਿਹੜਾ ਹੋਰ ਨਿਖਾਰਨ ਦਾ ਕੰਮ ਹੈ, ਜਿਹੜਾ ਬੜੇ ਧੜੱਲੇ ਦੇ ਨਾਲ ਇਸ ਵਕਤ ਸੁਸਾਇਟੀ ਵੱਲੋਂ ਕਰਵਾਇਆ ਜਾ ਰਿਹਾ। ਪ੍ਰਧਾਨ ਜੀ ਦੀ ਦੇਖਰੇਖ ਹੇਠ ਅ, ਤਮਾਮ ਜਿਹੜੇ ਸੁਸਾਇਟੀ ਦੇ ਮੈਂਬਰ ਹੈ, ਉਹਨਾਂ ਵੱਲੋਂ ਅ, ਗਿਲਕੋ ਵੈਲੀ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਉਣ ਲਈ ਪਾਰਕ ਬਣਾਏ ਜਾ ਰਹੇ। ਇਸ ਵਕਤ ਅ, ਪਾਰਕ ਦੇ ਵਿੱਚ ਅਸੀਂ ਮੌਜੂਦ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਝਲਕ ਪਹਿਲਾਂ ਪਾਰਕ ਦੀ ਜ਼ਰੂਰ ਅ, ਦਿਖਾ ਦਿਓ। ਅਜਿਹੇ ਪਾਰਕ ਅ, ਜਿਹੜੇ ਹੋਰ ਵੀ ਗਿਲਕੋ ਵੈਲੀ ਦੇ ਵਿੱਚ ਬਣਾਏ ਜਾ ਰਹੇ ਨੇ ਔਰ ਇਸ ਤੋਂ ਇਲਾਵਾ ਕੀ ਕੀ ਕੰਮ ਹੈ ਜਿਹੜੇ ਅ, ਚੱਲ ਰਹੇ ਨੇ ਔਰ ਅ, ਕੀ ਏਜੰਡਾ ਹੈਗਾ ਅਗਲਾ, ਉਹ ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ ਕਰਮਜੀਤ ਸਿੰਘ ਜੀ ਸਿੱਧੂ ਸਾਹਿਬ ਸਾਡੇ ਨਾਲ ਇਸ ਵਕਤ ਮੌਜੂਦ ਨੇ, ਜਨਰਲ ਸਕੱਤਰ ਸੁਰਜੀਤ ਸਿੰਘ ਜੀ। ਅ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ।
ਸਵਾਗਤ ਹੈ ਜੀ। ਰੀਅਲ ਫੈਕਟ ਚੈਨਲ ਦੇ ਸਾਰੇ ਆਏ ਮੇਰੇ ਅਹ, ਜਿਹੜੇ ਸੰਬੰਧਿਤ ਕਰਮਚਾਰੀ ਆਏ ਹੈਗੇ ਤੇ ਪ੍ਰਦੀਪ ਸਿੰਘ ਜੀ ਢਿੱਲੋਂ ਪੱਤਰਕਾਰ ਤੇ ਮੇਰੇ ਨਾਲ ਆਏ ਮੇਰੇ ਸਾਰੇ ਸੱਜਣਾਂ ਦਾ ਤੇ
ਆਪਾਂ ਗੱਲ ਕਰਦੇ ਹਾਂ ਜੀ ਅ, ਗਿਲਕੋ ਵੈਲੀ ਬਾਰੇ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਅ, ਤੁਸੀਂ ਦੱਸਿਆ ਸੀ ਕਿ ਗਿਲਕੋ ਵੈਲੀ ਨੂੰ ਸ- ਜਿਹੜਾ ਸੁਸਾਇਟੀ ਵੱਲੋਂ ਸੁੰਦਰ ਬਣਾਉਣ ਲਈ ਤੇ ਸਾਫ਼ ਸੁਥਰਾ ਬਣਾਉਣ ਲਈ ਜਿਹੜੇ ਕਦਮ ਚੁੱਕੇ ਜਾ ਰਹੇ ਆ। ਇਸ ਵਕਤ ਅਸੀਂ ਪਾਰਕ ਦੇ ਵਿੱਚ ਮੌਜੂਦ ਹਾਂ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਅ, ਕੰਮ ਹੈ ਜਿਹੜੇ ਹੁਣ ਤੱਕ ਨੇਪਰੇ ਚੜ੍ਹੇ ਆ ਤੇ ਅਗਲਾ ਏਜੰਡਾ ਤੁਹਾਡਾ ਜਿਹੜਾ ਕੀ ਹੈਗਾ?
ਅਸੀਂ ਪਹਿਲਾਂ ਵੀ ਤੁਹਾਨੂੰ ਰੀਅਲ ਫੈਕਟ ਨੂੰ ਦੱਸਿਆ ਸੀਗਾ ਕਿ ਜਿਹੜੇ ਸਾਡੇ ਕੰਮ ਅਧੂਰੇ ਸੀਗੇ, ਬਹੁਤ ਜ਼ਿਆਦਾ ਅਧੂਰੇ ਸੀਗੇ, ਕਿਉਂਕਿ ਜਿਹੜੀ ਪਹਿਲਾਂ ਸਾਡੀ ਵੀ ਜਾਣੀ ਵੀ ਗਿਲਕੋ ਵੈਲਫੇਅਰ ਐਸੋਸੀਏਸ਼ਨ ਬਣੀ ਹੋਈ ਸੀਗੀ, ਉਹਦੀ ਜਿਹੜੀ ਸਾਰੀ ਟੀਮ ਸੀਗੀ, ਉਹ ਸਮੁੱਚੀ ਟੀਮ ਸੀ ਜਿਹੜੀ, ਬਹੁਤ ਵੀ ਜਾਣੀ ਉਹਨਾਂ ਦਾ ਕੰਮ ਸਲੋ ਸੀਗਾ ਜੀ ਤੇ ਕੰਮ ਬੜੇ ਅਧੂਰੇ ਪਏ ਸੀਗੇ। ਤੇ ਜਦੋਂ ਮੇਰੀ ਰਿਟਾਇਰਮੈਂਟ ਹੋਈ ਹੈ, ਰਿਟਾਇਰਮੈਂਟ ਤੋਂ ਬਾਅਦ ਗਿਲਕੋ ਨਿਵਾਸੀਆਂ ਨੂੰ ਮਹਿਸੂਸ ਹੋਇਆ ਕਿ ਕਰਮਜੀਤ ਸਿੱਧੂ ਵੀ ਇੱਕ ਸੋਸ਼ਲ ਵਰਕਰ ਨੇ ਤੇ ਇਹਨਾਂ ਦੇ ਵਿੱਚ ਉਹ ਵੀ ਸਪਿਰਿਟ ਹੈਗੀ ਹੈ ਵੀ ਜਾਣੀ ਜਿਹੜਾ ਇਹ ਇੱਥੋਂ ਦਾ ਕੰਮ ਸਾਂਭਣਗੇ ਤੇ ਸਾਡੀ ਗਿਲਕੋ ਦਾ ਜਿਹੜਾ ਵਿਕਾਸ ਕਰਨਗੇ। ਸੋ ਉਹਨੂੰ ਵਿਕਾਸ ਅ, ਰੁਕੇ ਹੋਏ ਨੂੰ ਅਸੀਂ ਥੋੜ੍ਹਾ ਜਿਹਾ ਲੀਹ ਤੇ ਲਿਆਂਦਾ ਹੁਣ, ਜਿਹਦੇ ਚ ਕੀ ਹੈਗਾ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਪਲਾਟ ਖਾਲੀ ਪਏ ਸੀ, ਜਿਨ੍ਹਾਂ ਪਲਾਟਾਂ ਦੇ ਵਿੱਚ ਬਹੁਤ ਵੱਡਾ ਵੱਡਾ ਘਾਹ ਤੇ ਬਹੁਤ ਜ਼ਿਆਦਾ ਵੀ ਜਾਣੀ ਕਿ ਇੱਥੇ ਗੰਦ ਪਿਆ ਹੋਇਆ ਸੀਗਾ। ਤੇ ਇੱਕ ਨਾਲ ਮੈਂ ਇਹ ਵੀ ਗੱਲ ਕਹੂੰਗਾ ਵੀ ਜਾਣੀ ਵੀ ਇਹ ਅ, ਗਿਲਕੋ ਵੈਲਫੇਅਰ ਸੁਸਾਇਟੀ ਦੇ ਜਿਹੜੇ ਬਹੁਤ ਹੀ ਆਪਣੇ ਮਿਹਨਤਕਸ਼ ਸਾਡੇ ਵੀ ਜਾਣੀ ਵੀ ਸਾਰੇ ਅ, ਅਹੁਦੇਦਾਰ ਜਾਂ ਵਰਕਰ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਵੀ ਜਾਣੀ ਇਹ ਸਾਰਾ ਕੰਮ ਸਿਰੇ ਚੜ੍ਹਿਆ ਹੈਗਾ। ਇਕੱਲਾ ਪ੍ਰਧਾਨ ਇਹਦੇ 'ਚ ਕੁਛ ਨਹੀਂ ਕਰ ਸਕਦਾ। ਤੇ ਨਾਲ ਹੀ ਨਾਲ ਵੀ ਸਾਡੇ ਗਿਲਕੋ ਦੇ ਜਿਹੜੇ ਵੀ ਆਪਣੇ ਓਨਰ ਨੇਗੇ ਸਰਦਾਰ ਰਣਜੀਤ ਸਿੰਘ ਜੀ ਗਿੱਲ, ਉਹਨਾਂ ਦੇ ਬੇਟਾ ਜੀ ਹੈ ਤੇਜਪ੍ਰੀਤ ਸਿੰਘ ਜੀ, ਤੇ ਬਾਕੀ ਜਿਹੜੀ ਇਹਨਾਂ ਦੇ ਐਚ ਆਰ ਮੈਡਮ ਜੀ ਨੇਗੇ ਆਪਣੇ ਰੀਤਕਾ ਜੀ, ਇਹਨਾਂ ਸਾਰਿਆਂ ਨੇ ਸਾਨੂੰ ਭਰਪੂਰ ਸਹਿਯੋਗ ਦਿੱਤਾ ਹੈਗਾ। ਤੇ ਉਹਨਾਂ ਨੇ ਆਪਦੇ ਸੋਰਸਾਂ ਰਾਹੀਂ ਵੀ ਜਾਣੀ ਜੋ ਵੀ ਉਹ ਸਾਡਾ ਵੀ ਜਾਣੀ ਮਦਦ ਕਰ ਸਕਦੇ ਸੀਗੇ, ਉਹਨਾਂ ਨੇ ਸਾਡੀ ਫੁੱਲ ਮਦਦ ਕਰੀ ਹੈਗੀ। ਤੇ ਅਸੀਂ ਸਟਾਰਟਿੰਗ ਸੀਗਾ ਜਿਹੜਾ ਵੀ ਕੰਮ ਸ਼ੁਰੂ ਕਰਿਆ, ਉਹ ਇਹ ਸੀਗਾ ਵੀ ਜਾਣੀ ਵੀ ਇਹ ਜਿਹੜੇ ਪਲਾਟ ਸੀਗੇ, ਇਹਨਾਂ ਦੀ ਪਲਾਟਾਂ ਦੀ ਸਾਰਿਆਂ ਦੀ ਪਹਿਲਾਂ ਤਾਂ ਸਾਫ਼ ਸਫਾਈ ਸਾਫ਼ ਸਫਾਈ ਕਰਾਈ।
ਜਿਹੜੇ ਖਾਲੀ ਪਲਾਟ ਪਏ।
ਹਾਂਜੀ, ਇਹ ਸਾਰਾ ਜੰਗਲ ਰੂਪੀ ਜਾਣੀ ਰੂਪ ਧਾਰ ਚੁੱਕੇ ਸੀਗੇ।
ਹੂੰ
ਤੇ ਅੱਜ ਤੁਸੀਂ ਜਾਣੀ ਪਲਾਟਾਂ ਦੇ ਵਿੱਚ ਜਾ ਕੇ ਦੇਖ ਲਓ, ਅਸੀਂ ਰਾਤ ਨੂੰ ਤਕਰੀਬਨ ਨੌ ਨੌ ਦਸ ਦਸ ਵਜੇ ਤਾਈਂ ਵੀ ਇਹ ਜੇਸੀਬੀ ਨੂੰ ਚਲਾਇਆ।
ਹੂੰ
ਤੇ ਅਸੀਂ ਜਿਹੜੀ ਸਾਡੀ ਮੈਨੇਜਮੈਂਟ ਸੀਗੀ, ਮੈਨੇਜਮੈਂਟ ਨੂੰ ਗਿਲਕੋ ਦੀ ਨੂੰ ਇਹੀ ਗੱਲ ਕਹੀ ਵੀ ਸਾਨੂੰ ਜਦੋਂ ਮਰਜ਼ੀ ਵੀ ਜਾਣੀ ਵੀ ਜਿਹੜੀ ਜੇਸੀਬੀ ਦਿਓ, ਤੇ ਸਾਡੀ ਟੀਮ ਹੈ ਜਿਹੜੀ ਵੀ ਉਹ ਪੂਰਾ ਰਾਤ ਨੂੰ ਆਪ ਕੋਲੇ ਖੜ ਕੇ ਸੁਪਰਵਿਜ਼ਨ ਕਰਕੇ ਵੀ ਅਸੀਂ ਆਪ ਖੁਦ ਕੰਮ ਕਰਾਵਾਂਗੇ। ਸੋ ਅਸੀਂ ਸਾਰੇ ਕੰਮ ਕਰਾਏ ਤੇ ਅੱਜ ਤੁਸੀਂ ਦੇਖ ਸਕਦੇ ਹੋਗੇ ਵੀ ਕੋਈ ਵੀ ਪਲਾਟ ਜਿਹੜਾ ਹੈਗਾ ਉਹਦੇ 'ਚ ਕੋਈ ਵੀ ਜਾਣੀ ਵੀ ਘਾਹ ਫੂਸ ਨਹੀਂ ਹੈਗਾ ਤੇ ਉਹਨਾਂ ਦੀ ਸਾਫ਼ ਸਫਾਈ ਹੋ ਚੁੱਕੀ ਹੈਗੀ।
ਨੁਹਾਰ ਬਦਲੀ ਹੈ ਜੀ। ਜੇ ਪਾਰਕਾਂ ਦੀ ਗੱਲ ਕੀਤੀ ਜਾਵੇ, ਇਸ ਪਾਰਕ ਦੇ ਵਿੱਚ ਆਪਾਂ ਖਲੋਤੇ ਆ, ਇਸ ਤੋਂ ਇਲਾਵਾ ਹੋਰ ਕਿੰਨੇ ਪਾਰਕ ਹੈ ਜਿਹੜੇ ਬਣ ਚੁੱਕੇ ਆ ਤੇ ਹੋਰ ਵੀ ਅੱਗੇ ਬਣਾਉਣ ਬਾਰੇ ਸੋਚਿਆ ਜਾ ਰਿਹਾ?
ਹਾਂਜੀ, ਦੇਖੋ ਪਹਿਲਾਂ ਇਹ ਸੀਗਾ ਵੀ ਸਾਡੇ ਕੋਲ ਇੱਕ ਤਾਂ ਇਹੀ ਪਾਰਕ ਸੀਗੀ, ਇੱਕ ਉਧਰ ਟ੍ਰਾਇੰਗਲ ਪਾਰਕ ਹੈਗੀ, ਉਹ ਅਸੀਂ ਤੁਹਾਨੂੰ ਦਿਖਾਵਾਂਗੇ ਹੁਣ ਜਾ ਕੇ, ਉਹਦਾ ਵੀ ਬਹੁਤ ਬੁਰਾ ਹਾਲ ਸੀਗਾ।
ਹੂੰ
ਤੇ ਪ੍ਰਧਾਨ ਜੀ ਸਾਡੇ ਜਾਣੀ ਜਿਹੜੇ ਇਹ ਪਾਰਕ ਹੈ, ਇਹਨਾਂ ਦੇ ਸਾਹਮਣੇ ਤੁਹਾਡਾ ਉਧਰੋਂ ਜੇ ਕੈਮਰਾਮੈਨ ਨੂੰ ਥੋੜਾ ਵੀ ਦਿਖਾਇਆ ਜਾਵੇ, ਉਹ ਪ੍ਰਾਪਰਟੀ ਦਾ ਬੋਰਡ ਵੀ ਲੱਗਿਆ ਉੱਤੇ, ਇਹ ਉਹਨਾਂ ਦਾ ਘਰ ਹੈ। ਤੇ ਉਹਨਾਂ ਨੇ ਵੀ ਥੋੜਾ ਇਹਨੂੰ ਪਹਿਲ ਦਿੱਤੀ ਵੀ ਨੇੜੇ ਘਰ ਹੋਣ ਕਰਕੇ ਵੀ ਜਾਣੀ ਸਭ ਦਾ ਹੁੰਦਾ ਹੀ ਹੈ ਵੀ ਆਪਣੇ ਅੱਗੇ ਆਲਾ ਦੁਆਲਾ ਸਾਫ਼ ਹੋਵੇ।
ਹੂੰ ਸਾਫ਼ ਰਹੇ,
ਤੇ ਪਰ ਸਾਡਾ ਜਿਹੜਾ ਟ੍ਰਾਇੰਗਲ ਪਾਰਕ ਸੀਗਾ, ਜਿਹੜੀ ਸਾਡੀ ਸਾਈਡ ਸੀਗੀ, ਉਹ ਵਿਚਾਰੀ ਅਣਦੇਖੀ ਰਹੀ, ਤੇ ਉਹਨੂੰ ਅਸੀਂ ਵੀ ਜਾਣੀ ਵੀ ਪਹਿਲੀਆਂ ਦੇ ਵਿੱਚ ਪਹਿਲੇ ਵੀ ਜਾਣੀ ਦੋ ਚਾਰ ਦਿਨਾਂ ਦੇ ਵਿੱਚ ਹੀ ਅਸੀਂ ਉਹਨੂੰ ਵੀ ਜਾਣੀ ਜਿਹੜਾ ਹੈਗਾ ਵੀ ਸਾਰੇ ਵਰਕਰ ਆਪਦੇ ਨਾਲ ਲੱਗੇ, ਵੀ ਜਾਣੀ ਵੀ ਸਾਡੇ ਆਪਣੇ ਅਹੁਦੇਦਾਰ ਨਾਲ ਲੱਗੇ, ਸਾਡੇ ਵੀ ਜਾਣੀ ਮੈਂਬਰ ਨਾਲ ਲੱਗੇ, ਸਾਡੇ ਸਪੋਰਟਰ ਨਾਲ ਲੱਗੇ।
ਅਣਦੇਖੀ ਰਹਿ ਗਈ।
ਇੱਥੋਂ ਤੱਕ ਵੀ ਜਾਣੀ ਜਿਹੜੇ ਸਾਡੇ I T ਖੇਤਰ ਦੇ ਮੁੰਡੇ ਸੀਗੇ, ਜਿਹੜੇ ਵੀ ਜਾਣੀ ਆਪਣੇ ਮਾਊਸ ਨਾਲ ਜਿਹੜਾ ਆਪਣਾ ਚਲਾਉਂਦੇ ਸੀਗੇ ਕੰਪਿਊਟਰਾਂ ਨੂੰ, ਉਹਨਾਂ ਕੰਪਿਊਟਰਾਂ ਮਾਊਸ ਚਲਾਉਣ ਵਾਲਿਆਂ ਦੇ ਹੱਥਾਂ ਦੇ ਵਿੱਚ ਅਸੀਂ ਹੱਥ ਆਪਣੀਆਂ ਜਿਹੜੀਆਂ ਕਹੀਆਂ ਫੜਾਤੀਆਂ, ਉਹ ਕਹੀਆਂ ਫੜ ਕੇ ਉਹਨਾਂ ਨੇ ਵੀ ਜਾਣੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੇ ਖੁਦ ਆਪ ਵੀ ਕੰਮ ਕਰਨਾ ਸ਼ੁਰੂ ਕਰਿਆ।
ਕਈਆਂ ਫੜਾਤੀਆਂ, ਸੇਵਾ
ਤੇ ਉਹਨੂੰ ਦੇਖਦੇ ਹੋਏ ਜਿਹੜੀ ਇੱਥੇ ਮੈਨੇਜਮੈਂਟ ਦੇ ਵੀ ਜਾਣੀ ਛੱਡੀ ਹੋਈ ਸੀਗੀ ਲੇਬਰ, ਮਾਲੀ ਛੱਡੇ ਹੋਏ ਸੀਗੇ, ਉਹਨਾਂ ਨੂੰ ਵੀ ਸ਼ਰਮ ਆਉਣੀ ਸ਼ੁਰੂ ਹੋਈ। ਤੇ ਉਹਨਾਂ ਨੇ ਵੀ ਜਿਹੜੇ ਵੀ ਆ ਕੇ ਬੈਠ ਜਾਂਦੇ ਸੀਗੇ, ਬੈਠ ਕੇ ਉਹ ਵੀ ਚਾਹਾਂ ਪੀ ਕੇ ਮੁੜ ਜਾਂਦੇ ਸੀਗੇ, ਉਹਨਾਂ ਨੂੰ ਵੀ ਇਹ ਲੱਗਿਆ ਵੀ ਜਿਹੜੇ ਆ ਨੌਜਵਾਨ ਹੈਗੇ, ਜਿਹੜੇ ਵੀ ਜਾਣੀ ਵੀ ਇੰਨੇ ਪੜ੍ਹੇ ਲਿਖੇ ਹੋ ਕੇ ਕਹੀਆਂ ਚੱਕੀ ਫਿਰਦੇ ਆ, ਤੇ ਵੀ ਸਾਨੂੰ ਤਾਂ ਵੀ ਜਾਣੀ ਡਿਊਟੀ ਹੈ ਸਾਡੀ, ਸਾਨੂੰ ਤਾਂ ਡਿਊਟੀ ਇਹ ਕਰਨੀ ਪਊਗੀ।
ਤੇ ਅਸੀਂ ਵੀ ਕੁਛ ਕਰ
ਸੋ ਉਹਨਾਂ ਨੂੰ ਡਿਊਟੀ ਉਹ ਕਰਨ ਲਾਇਆ ਤੇ ਅੱਜ ਵੀ ਜਾਣੀ ਜਿਹੜਾ ਹੈਗਾ ਉਹ ਮਾਲੀ ਵੀ ਥੋੜਾ ਜਿਹਾ ਸਟਾਰਟ ਹੋਏ ਵੇ ਹੈਗੇ, ਸਾਡੇ ਕੰਮ ਨੂੰ ਵੀ ਸਹਿਯੋਗ ਦੇ ਰਹੇ ਹੈਗੇ, ਤੇ ਬਾਕੀ ਗੱਲ ਮੈਨੇਜਮੈਂਟ ਤਾਂ ਸਾਨੂੰ ਸਹਿਯੋਗ ਦਿੰਦੀ ਦਿੰਦੀ ਹੈ।
ਜੀ। ਜੀ ਜੀ ਸੋ ਅ, ਸਾਡੇ ਨਾਲ ਸੁਰਜੀਤ ਸਿੰਘ ਜੀ, ਅ, ਅ, ਜਨਰਲ ਸਕੱਤਰ ਸੁਸਾਇਟੀ ਦੇ, ਉਹਨਾਂ ਤੋਂ ਵੀ ਜਾਣਨਾ ਚਾਹਾਂਗੇ ਜਿਸ ਢੰਗ ਦੇ ਨਾਲ ਸੁਸਾਇਟੀ ਵੱਲੋਂ ਕੰਮ ਕੀਤੇ ਜਾ ਰਹੇ ਹੈ, ਅ, ਕੀ ਕਹਿਣਾ ਚਾਹੋਗੇ?
ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗੇ ਨਾਲੋਂ ਤੇ ਜਿੰਨਾ ਵੀ ਹੋ ਸਕੇ ਗਿਲਕੋ ਵੈਲਫੇਅਰ ਸੁਸਾਇਟੀ ਨੂੰ, ਇਸ ਜੋ ਸਾਡੀ ਕਲੋਨੀ ਹੈ, ਇਹਨੂੰ ਬਹੁਤ ਵਧੀਆ ਬਣਾਇਆ ਜਾ ਸਕੇ।
ਭਾਈ ਸਾਹਿਬ ਮੌਜੂਦ ਨੇ, ਕੀ ਨਾਮ ਹੈ ਜੀ?
ਸੁਨੀਲ।
ਤੁਸੀਂ ਕੀ ਕਹਿਣਾ ਚਾਹੋਗੇ?
ਬਸ ਸਾਰੇ ਲੱਗੇ ਇਸੇ ਗੱਲ ਕਿ ਗਿਲਕੋ ਨੂੰ ਵਧੀਆ ਬਣਾਇਆ ਜਾਵੇ, ਸਾਫ਼ ਸੁਥਰਾ ਬਣਾਇਆ ਜਾਵੇ ਤੇ ਜੋ ਦੇਖਣ ਨੂੰ ਵੀ ਵਧੀਆ ਲੱਗੇ, ਰਹਿਣ ਵਾਲਿਆਂ ਲਈ ਵੀ ਅੱਛਾ ਲੱਗੇ ਤੇ ਬਾਹਰੋਂ ਆ ਕੇ ਕੋਈ ਦੇਖੇ ਉਹਨੂੰ ਵੀ ਅੱਛਾ ਲੱਗੇ।
ਸੋ ਅ, ਇਹ ਅ, ਤੁਸੀਂ ਗੱਲਬਾਤ ਸੁਣੀ ਹੈ ਕਰਮਜੀਤ ਸਿੰਘ ਸਿੱਧੂ ਹੋਰਾਂ ਨਾਲ। ਆਪਾਂ ਪਹਿਲਾਂ ਵੀ ਮੁਲਾਕਾਤ ਕੀਤੀ ਸੀ ਤੇ ਅੱਜ ਇਹ ਪਾਰਕ ਦੇ ਵਿੱਚ, ਜਿਹੜਾ ਪਾਰਕ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਤਿਆਰ ਕੀਤਾ, ਇਸ ਤੋਂ ਇਲਾਵਾ ਟ੍ਰਾਇੰਗਲ ਪਾਰਕ ਅ, ਜਿਹੜਾ, ਉਹਦੀਆਂ ਵੀ ਝਲਕੀਆਂ ਤੁਹਾਨੂੰ ਅ, ਜ਼ਰੂਰ ਦਿਖਾਵਾਂਗੇ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਿਲਕੋ ਵੈਲੀ ਨੂੰ ਹੋਰ ਸਾਫ਼ ਸੁਥਰਾ ਤੇ ਹੋਰ ਵਧੀਆ ਬਣਾਉਣ ਦੇ ਵਿੱਚ ਇਹ ਸੁਸਾਇਟੀ ਹੈ ਜਿਹੜੀ ਆਪਣਾ ਅ, ਰੋਲ ਹੈ ਜਿਹੜਾ ਨੇਪਰੇ ਚਾੜੇਗੀ। ਬਹੁਤ ਬਹੁਤ ਸ਼ੁਭ ਇੱਛਾਵਾਂ ਤੁਹਾਡੇ ਲਈ ਅ, ਅ, ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਜੀ।
ਇੱਕ ਦਰਸ਼ਕਾਂ ਨੂੰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹੈਗੇ ਵੀ ਇੱਕ ਜਿਹੜੀ ਸਾਡੀ ਗਿਲਕੋ ਵੈਲਫੇਅਰ ਜਿਹੜੀ ਕਲਚਰ ਸੁਸਾਇਟੀ ਇਹ ਹੋਂਦ ਚ ਆਈ, ਇਹ ਕੋਈ ਵੀ ਜਾਣੀ ਵੀ ਕੋਈ ਇਹਦੀ ਇਲੈਕਸ਼ਨ ਨਹੀਂ ਹੋਈ, ਕੋਈ ਇਹਦਾ ਵੀ ਜਾਣੀ ਵੀ ਪਹਿਲਾਂ ਕੋਈ ਜਿਵੇਂ ਵੀ ਕੋਈ ਤਿਆਰੀ ਨਹੀਂ ਸੀਗੀ ਤੇ ਨਾ ਹੀ ਮੇਰਾ ਇਹ ਸੀਗਾ ਵੀ ਮੈਂ ਕੋਈ ਇਹਦੀ ਪ੍ਰਧਾਨਗੀ ਕਰਨੀ ਹੈ।
ਮਤਲਬ ਸਰਬਸੰਮਤੀ ਦੇ ਨਾਲ ਇਹ ਹੋਈ।
ਇਹ ਪਬਲਿਕ ਨੇ ਦੇਖਿਆ, ਜਦੋਂ ਪਬਲਿਕ ਨੂੰ ਲੱਗਿਆ ਵੀ ਜਾਣੀ ਸਾਡੀ ਗਿਲਕੋ ਦੇ ਵਿੱਚ ਬਹੁਤ ਕੰਮ ਵੀ ਖੜੋਣ ਦੇ ਵਿੱਚ ਪਏ ਆ, ਕੋਈ ਵੀ ਕੰਮ ਸਾਡਾ ਸਿਰੇ ਨਹੀਂ ਲੱਗ ਰਿਹਾ, ਤੇ ਉਹ ਫਿਰ ਉਹਨਾਂ ਨੂੰ ਲੋੜ ਮਹਿਸੂਸ ਹੋਣ ਕਰਕੇ ਵੀ ਜਾਣੀ ਜਿਹੜਾ ਇੱਕ ਦਿਨ ਇਕੱਠ ਹੋਇਆ ਇੱਥੇ, ਇਕੱਠ ਹੋਣ ਤੋਂ ਬਾਅਦ ਦੇ ਵਿੱਚ ਵੀ ਜਾਣੀ ਵੀ ਸਾਰਿਆਂ ਨੇ ਪੁਰਾਣੇ ਪ੍ਰਧਾਨ ਨੂੰ ਬੁਲਾਉਣਾ ਬੁਲਾਇਆ, ਪਰ ਉਹਨਾਂ ਨੇ ਵੀ ਜਾਣੀ ਜਿਹੜਾ ਹੈਗਾ ਕੋਈ ਰਿਸਪੌਂਸ ਨਹੀਂ ਦਿੱਤਾ।
ਹੂੰ
ਪਬਲਿਕ ਦੇ ਵਿੱਚ ਆ ਕੇ ਉਹਨਾਂ ਨੇ ਵੀ ਜੋ ਪਬਲਿਕ ਦੇ ਸਵਾਲ ਸੀਗੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਵੀ ਭੱਜੇ, ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਵੀ ਜਾਣੀ ਪਬਲਿਕ ਦਾ ਵੀ ਜਾਣੀ ਇੱਥੋਂ ਦੇ ਵਸਨੀਕਾਂ ਦਾ, ਇੱਥੋਂ ਦੇ ਲੋਕਾਂ ਦਾ ਵੀ ਇਹ ਵਿਸ਼ਵਾਸ ਬਣ ਗਿਆ ਵੀ ਨਹੀਂ ਵੀ ਪ੍ਰਧਾਨਗੀ ਜਿਹੜੀ ਚੇਂਜ ਕਰਕੇ ਕੰਮ ਠੀਕ ਆਉਣਾ ਹੈਗਾ।
ਵਿਸ਼ਵਾਸ ਬਣ ਗਿਆ ਜੀ।
ਤੇ ਸੋ ਅਸੀਂ ਹੁਣ ਆਪਣੀ ਤਨਦੇਹੀ ਨਾਲ, ਆਪਣੇ ਦਿਲੋਂ, ਆਪਣੇ ਤਨ ਮਨ ਧਨ ਨਾਲ ਇਸ ਗਿਲਕੋ ਦੇ ਵੀ ਜਾਣੀ ਵਿਕਾਸ ਦੇ ਲਈ, ਇਹਨੂੰ ਸੁੰਦਰ ਬਣਾਉਣ ਦੇ ਲਈ, ਤੇ ਸਾਡਾ ਤਾਂ ਇੱਥੋਂ ਤੱਕ ਵੀ ਮਨ ਦੇ ਵਿੱਚ ਸਾਡੇ ਵੀ ਵਿਚਾਰ ਨੇਗੇ, ਸਾਡਾ ਉਹਦਾ ਦ੍ਰਿੜ ਇਰਾਦਾ ਹੈਗਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਗਿਲਕੋ ਨੂੰ ਇੱਕ ਇਹੋ ਜਿਹਾ ਨਮੂਨੇ ਦੀ ਵੀ ਜਾਣੀ ਵੀ ਕਲੋਨੀ ਬਣਾ ਦਿਆਂਗੇ ਤਾਂ ਕਿ ਜਿਹੜੇ ਪਾਸੇ ਆਸੇ ਵਾਲੇ ਲੋਕ ਹੈਗੇ ਉਹ ਇਹ ਗਿਲਕੋ ਨੂੰ ਦੇਖਣ ਆਉਣ ਤੇ ਗਿਲਕੋ ਦੇ ਲੋਕਾਂ ਤੇ ਵੀ ਫੇਥ ਕਰਨ। ਉਹ ਇਹ ਵੀ ਜਾ ਕੇ ਗੱਲਾਂ ਕਰਨ ਕਿ ਗਿਲਕੋ ਦੇ ਲੋਕ ਕਿੰਨੇ ਸੂਝਵਾਨ ਹੈ, ਉਹਨਾਂ ਦੀ ਕਮੇਟੀ ਕਿੰਨੀ ਵੀ ਜਾਣੀ ਜਿਹੜੀ ਹੈਗੀ ਆ ਮਿਹਨਤ ਨਾਲ ਕੰਮ ਕਰ ਰਹੀ ਹੈ।
ਜੀ। ਵਧੀਆ ਕੰਮ ਜੀ। ਸੋ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਅ, ਸੁਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਖਰੜ ਤੋਂ ਪ੍ਰਦੀਪ ਢਿੱਲੋਂ ਦੀ ਰਿਪੋਰਟ।